ਅਸਲਾਮੁਅਲੈਕਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋ ਰਾਜਵੀਰ ਜਵੰਦਾ ਜਿਹੜੇ ਅੱਜ ਸਾਡੇ ਦਰਮਿਆਨ ਨਹੀਂ ਹੈਗੇ ਉਹ ਇਹ ਜਾਣਦੇ ਸੀਗੇ ਕਿ ਉਹਨਾਂ ਦਾ ਜਿਹੜਾ ਸਫਰ ਹੈ ਉਹ ਆਖਰੀ ਸਫਰ ਸਾਬਤ ਹੋਏਗਾ ਹੁਣੀ ਉਹਨਾਂ ਦੇ ਨਾਲ ਹੈਗੀ ਹੈ ਕਿਸ ਤਰ੍ਹਾਂ ਉਹ ਇਹ ਜਾਣਦੇ ਸੀਗੇ ਕੀ ਆਖਰ ਐਸਾ ਉਹਨਾਂ ਨੂੰ ਨਜ਼ਰ ਆਇਆ ਕਿ ਉਹਨਾਂ ਨੇ ਇਹ ਚੀਜ਼ਾਂ ਜਿਹੜੀਆਂ ਕਹੀਆਂ ਇਸ ਦੇ ਬਾਰੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਚੱਲ ਕੇ ਵੀਡੀਓ ਵੇਖਨੇ ਫਿਰ ਕਰਨੀ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰਾਂ ਜਿਵੇਂ ਕਿ ਰਾਜਵੀਰ ਜਵੰਦਾ ਦੀ ਮੌਤ ਦਾ ਰਾਜ ਬਿਲਕੁਲ ਖਿਲ ਚੁੱਕਿਆ ਹੈ ਯਾਨੀ ਰਾਜਵੀਰ ਜਵੰਦਾ ਦੇ ਡਰੈਸ ਦੇ ਵਿੱਚ ਜਿਹੜਾ ਕਾਹ ਲਿਵਾਜ ਪਾਇਆ ਹੋਣਾ ਸੀ ਬਾਈਕ ਤੇ ਬੈਠਣ ਤੋਂ ਪਹਿਲਾਂ ਇਹਦਾ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਹੜੀ ਵੀਡੀਓ ਸਾਡੇ ਪੰਜਾਬ ਦੇ ਅੰਦਰ ਲਗਭਗ ਕਹਿ ਸਕਦੇ ਜਿਵੇਂ 5% ਲੋਕਾਂ ਨੇ ਹੀ ਦੇਖੀ ਹੈ ਕਿਉਂਕਿ ਇਹੋ ਵੀਡੀਓ ਬਿਲਕੁਲ ਕੁਝ ਮਿੰਟ ਪਹਿਲਾਂ ਦੀ ਹੈ ਇੱਕ ਬਲੌਗਿੰਗ ਦੇ ਤੌਰ ਤੇ ਰਾਜਵੀਰ ਜਵੰਦਾ ਨੇ ਬਣਾਈ ਸੀ ਔਰ ਆਪਣੇ ਦੋਸਤ ਦੇ ਨਾਲ ਜਦੋਂ ਇਹ ਡਰਸ ਪਾ ਕੇ ਬਹਿੰਦਾ ਇੱਕ ਗੱਡੀ ਦੇ ਵਿੱਚ ਤਾਂ ਭਾਈ ਰਾਜਵੀਰ ਜਵੰਦਾ ਨੂੰ ਇਹ ਨਹੀਂ ਪਤਾ ਸੀ ਕਿ ਮੇਰੇ ਇਸ ਕਾਲੇ ਲਿਵਾਜ ਦੇ ਵਿੱਚ ਹੋਣੀ ਮੇਰੇ ਨਾਲ ਬੈਠ ਚੁੱਕੀ ਹੈ ਯਾਨੀ ਕਿ ਐਸਾ ਡਰਾਵਣਾ ਸੱਚ ਪਹਿਲੀ ਵਾਰ ਸਾਡੇ ਪੰਜਾਬ ਦੇ ਅੰਦਰ ਪੰਜਾਬ ਦੇ ਵਸਨੀਕਾਂ ਨੂੰ ਮੈਂ ਦਿਖਾਉਣ ਜਾ ਰਿਹਾ ਕਿਉਂਕਿ ਕਾਲੇ ਨਿਵਾਜ ਦੇ ਅੰਦਰ ਰਾਜਵੀਰ ਜਵੰਦਾ ਹੀ ਨਹੀਂ ਬਲਕਿ ਡਾਕਟਰਾਂ ਤੱਕ ਵੀ ਇਸ ਗੱਲ ਦੀ ਭਲਕ ਨਹੀਂ ਲੱਗੀ ਕਿ ਰਾਜਵੀਰ ਜਵੰਦਾ ਦੀ ਮੌਤ ਉਸੇ ਗੱਲ ਦੇ ਕਾਰਨ ਹੋਈ ਸੀ ਕਹਿੰਦੇ ਜੀ ਐਕਸੀਡੈਂਟ ਹੋ ਗਿਆ ਪਰ ਐਕਸੀਡੈਂਟ ਦੇ ਨਾਲ-ਨਾਲ ਉਹਦੇ ਸੂਟ ਦੇ ਅੰਦਰ ਜਿਹੜਾ ਵਾਈਟ ਕੋ ਬੈਠਣ ਤੋਂ ਪਹਿਲਾਂ ਪਾਇਆ ਸੀ ਉਹਦੇ ਅੰਦਰ ਐਸਾ ਕੀ ਸੀਗਾ ਜਿਹਦੇ ਕਾਰਨ ਰਾਜਵੀਰ ਜਵੰਦਾ ਦੀ ਮੌਤ ਹੋਈ ਹੈ ਜੇਕਰ ਉਹ ਛੂਟ ਨਾ ਪਾਇਆ ਹੁੰਦਾ ਤਾਂ ਚੀਜ਼ ਵੀ ਨਾਲ ਨਾ ਹੁੰਦੀ ਤਾਂ ਉਸ ਤੋਂ ਬਾਅਦ ਸ਼ਾਇਦ ਇਹ ਬਚ ਜਾਂਦਾ ਕਿਉਂਕਿ ਜਦੋਂ ਤੁਸੀਂ ਵੀ ਸੌਂਗੇ ਤਾਂ ਇਹ ਹੋ ਛੁੱਟ ਜਾਣਗੀ ਬਹੁਤ ਸਾਰੀਆਂ ਖਬਰਾਂ ਪੰਜਾਬ ਦੇ ਅੰਦਰ ਚੱਲ ਚੁੱਕੀਆਂ ਨੇ ਰਾਜੀਵ ਜਵੰਦਾ ਸਾਡੇ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ ਸਾਡੀ ਇੰਡਸਟਰੀ ਨੂੰ ਸੱਭਿਆਚਾਰਕ ਨੂੰ ਯਾਨੀ ਅਲਵੇਦਾ ਸਦਾ ਲਈ ਤਾਂ ਕਹਿ ਗਏ ਵੀ ਪਰ ਇੱਕ ਆਪਣੇ ਪਿੱਛੇ ਇੱਕ ਬਹੁਤ ਵੱਡਾ ਮੈਸੇਜ ਔਰ ਜਿਹੜਾ ਹੋ ਸ਼ੂਟ ਪਾਇਆ ਸੀ ਉਹਦੀ ਪੋਲ ਜਾਣ ਤੋਂ ਬਾਅਦ ਖੁੱਲਦੀ ਹੈ ਜੇਕਰ ਮੈਂ ਕਹਿੰਨਾ ਵੀ ਪਹਿਲਾਂ ਖੁੱਲਦੀ ਤਾਂ ਇਹਦਾ ਐਕਸ਼ਨ ਬਹੁਤ ਵੱਡੇ ਪੱਧਰ ਦੇ ਉੱਤੇ ਹੁੰਦਾ ਕਿਉਂਕਿ ਉਹ ਸੂਟ ਦੇ ਵਿੱਚ ਬਹੁਤ ਵੱਡਾ ਮਾਮਲਾ ਛੁਪਿਆ ਹੋਇਆ ਸੀ ਐਸੇ ਕਰਕੇ ਮੈਂ ਕਿਹਾ ਕਿ ਭਾਈ ਉਹ ਸੂਟ ਦੇ ਅੰਦਰ ਕਾਲੇ ਨਿਵਾਜ ਦੇ ਵਿੱਚ ਹੋਣੀ ਬੈਠੀ ਸੀ ਤੇ ਰਾਜਵੀਰ ਜਵੰਧਾ ਨੂੰ ਲੈ ਕੇ ਚਲੀ ਗਈ ਕਿਉਂਕਿ ਜਦੋਂ ਦਾ ਐਕਸੀਡੈਂਟ ਹੁੰਦਾ ਕਿਸੇ ਵੀ ਬੰਦੇ ਨੂੰ ਕਿਸੇ ਵੀ ਬੰਦੇ ਨੂੰ ਭੜਕ ਤੱਕ ਨਹੀਂ ਲੱਗਦੀ ਕਿ ਰਾਜਵੀਰ ਜਵੰਦਾ ਐਕਸੀਡੈਂਟ ਦੇ ਨਾਲ ਮਰੇ ਨੇ ਜਾਂ ਉਹਦੀ ਰੀੜ ਦੀ ਹੱਡੀ ਉਹਦੇ ਦਿਮਾਗ ਤੇ ਸੱਟ ਕਿਸ ਕਾਰਨ ਵੱਜੀ ਹੈ ਅੱਜ ਤੁਹਾਨੂੰ ਪੂਰਾ ਸੱਚ ਮੈਂ ਦਿਖਾਉਣ ਜਾ ਰਿਹਾ ਔਰ ਉਸ ਤੋਂ ਬਾਅਦ ਇੱਕ ਐਸੀ ਵੀਡੀਓ ਜਿਨ੍ਹਾਂ ਲੋਕਾਂ ਤੇ ਐਕਸ਼ਨ ਹੋਣਾ ਪਾਇਆ ਕਿਉਂਕਿ ਰਾਜਵੀਰ ਜਵੰਦਾ ਇੱਕ ਬਾਈਕ ਖਰੀਦੇ ਨੇ ਪਰ ਉਸ ਤੋਂ ਬਾਅਦ ਉਹ ਆਪਣਾ ਸੈਲੀਬ੍ਰੇਟ ਵੀ ਕਰਦੇ ਯਾਨੀ ਕੇਕ ਵੀ ਕੱਟਦੇ ਉਹਦਾ ਵੀ ਉਹਨਾਂ ਨੇ ਇੱਕ ਬਲੌਗ ਦਾ ਸੀਨ ਪਾ ਦਿੱਤਾ ਸੀ ਪਰ ਆਹ ਸੀਨ ਸ਼ਾਇਦ ਹੀ ਸਾਡੇ ਪੰਜਾਬ ਦੇ ਲੋਕਾਂ ਨੇ ਵੇਖਿਆ ਹੋਵੇ ਕਿਉਂਕਿ ਕੁਝ ਹੀ ਟਾਈਮ ਪਹਿਲਾਂ ਰਾਜਵੀਰ ਜਵੰਡਾ ਦੇ ਨਾਲ ਉਹਦਾ ਦੋਸਤ ਹੈ ਕਾਲਾ ਨਿਵਾਜ ਪਾਇਆ ਹੋਇਆ ਪਰ ਉਹਨੂੰ ਭੜਕ ਨਹੀਂ ਕਿ ਮੇਰੇ ਸੂਟ ਦੇ ਅੰਦਰ ਮਾਤ ਬੈਠੀ ਹੈ ਤਾਂ ਦੇਖੋ ਯਾਰਾਂ ਤੁਹਾਡੇ ਨਾਲ ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ ਮਲਕੀ ਅੱਜ ਕਿਉਂਕਿ ਰਾਜਵੀਰ ਜਵੰਡਾ ਦਾ ਕੁਝ ਹੀ ਟਾਈਮ ਪਹਿਲਾਂ ਦਾ ਇਹ ਦ੍ਰਿਸ਼ ਹੈ ਇਹ ਵੀਡੀਓ ਹੈ ਕਿਉਂਕਿ ਬਲੌਗਿੰਗ ਕਰਦਾ ਸੀ ਤਾ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਇੱਕ ਐਸੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ ਦੇਖੋ ਗੁੱਡ ਮਾਰਨਿੰਗ ਜੀ ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ ਲਓ ਜੀ ਅੱਜ ਅਸੀਂ ਚੱਲੇ ਆ ਘੁੰਮਣ ਫਿਰਨ ਵਾਸਤੇ ਸਵੇਰੇ ਸਵੇਰੇ ਕਿੰਨਾ ਟਾਈਮ ਹੋਇਆ 6:00 ਤੋਂ 6:30 ਦਾ ਟਾਈਮ ਹੈਗਾ ਤੇ ਗੱਡੀ ਦੇ ਵਿੱਚ ਜਾ ਰਹੇ ਆ ਤਿੰਨੇ ਸੱਜਣਾ ਪਿੱਛੇ ਇੱਕ ਪਿਆਰਾ ਬੈਠਾ ਲੈਟ ਚ ਗਾ ਲਵੇ ਇੱਥੇ ਲੈਟ ਚ ਗਾ ਹਾਂ ਲੈ ਇਧਰ ਚਿਹਰਾ ਦਿਖਾ ਜਿੰਦਾ ਸਹੱਸ ਰੱਖਾ ਜਵਾਨ ਤੋਂ ਹਵਾ ਦਾ ਸਾਡੀ ਗੱਡੀ ਦਾ ਪਿਛਲਾ ਸੱਜੇ ਪਾਸੇ ਵਾਲਾ ਜਿਹੜਾ ਟਾਇਰ ਹੈ ਉਹਦੇ 'ਚ ਥੋੜੀ ਜਿਹੀ ਹਵਾ ਘੱਟ ਹੈ ਤੇ ਉਹ ਹਵਾ ਭਰੌਣ ਦੇ ਚੱਕਰ 'ਚ ਅਸੀਂ ਤਿੰਨ ਚਾਰ ਪਿੱਛੇ ਵੀ ਦੇਖ ਆਏ ਆ ਹਵਾ ਵਾਲੇ ਉਹ ਨਿਕਲ ਕੇ ਉਹਨਾਂ 'ਤੇ ਲਿਖਿਆ ਸੀ ਮੁਫਤ ਹਵਾ ਮੇਰਾ ਕਹਿ ਲਾ ਮੁਫਤ ਹਵਾ ਨਹੀਂ ਭਰੋਣੀ ਜਾਈ ਦੀ ਇਸ ਕਰਕੇ ਅਸੀਂ ਕੋਈ ਪੈਸੇ ਵਾਲਾ ਦੇਖ ਰਹੇ ਆ ਪਰ ਇੰਨੀ ਸਰਵਿਸ ਮੇਰੇ ਕੋਲ ਰੁਕਿਆ ਨਹੀਂ ਮੇਰੇ ਤੋਂ ਬਰਾਬਰ ਕੋਈ ਪੰਪ ਹੈਗਾ ਉੱਥੇ ਜਿੰਦਾਬਾਦ ਤਾਂ ਸੁਣ ਲਿਆ ਪੰਜਾਬ ਵਾਲੇ ਜਿਵੇਂ ਕਿ ਰਾਜਵੀਰ ਜਵੰਦਾ ਆਪਣੇ ਦੋਸਤਾਂ ਦੇ ਨਾਲ ਬੜਾ ਗੱਡੀ ਦੇ ਵਿੱਚ ਮगन ਸੀ ਬੜੀਆਂ ਯਾਨੀ ਇੱਕ ਕਾਮੇਡੀ ਜਿਹਾ ਗੱਨਾ ਕਰ ਰਿਹਾ ਸੀ ਬੜਾ ਸੋਹਣਾ ਲੱਗ ਰਿਹਾ ਸੀ ਪਰ ਦੇਖੋ ਦ੍ਰਿਸ਼ پھر ਕਿਵੇਂ ਬਦਲਦਾ ਥੋੜੇ ਜਿਹੇ ਟਾਈਮ ਦੇ ਬਾਅਦ ਇਹੀ ਰਾਜਵੀਰ ਜਵੰਦਾ ਆਪਣੀ ਵੈਕ ਤੇ ਬੈੰਦੇ ਨੇ ਉਹ ਡਰਾਈਵਿੰਗ ਕਰਦੇ ਨੇ ਯਾਨੀ ਪਹਾੜੀ ਇਲਾਕੇ ਦੇ ਵਿੱਚ ਲੈ ਲੋ ਚਾਹੇ ਕਿਸੇ ਵੀ ਇਲਾਕੇ ਦੇ ਵਿੱਚ ਉਹਨੂੰ ਕੋਈ ਭੜਕ ਨਹੀਂ ਸੀ ਕਿ ਮੇਰੀ ਮੌਤ ਅੱਜ ਤੈਅ ਹੈ ਕਿਉਂਕਿ ਉਹਦੇ ਸੂਟ ਦੇ ਅੰਦਰ ਜਿਹੜੀ ਗੱਲ ਮੈਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਦੱਸੀ ਹੈ ਉਹਦੇ ਸੂਟ ਦੇ ਅੰਦਰ ਹੋਣੀ ਬੈਠੀ ਸੀ ਉਹਦੀ ਹੱਡੀ ਕਿਉਂ ਟੁੱਟੀ ਹੈ ਮਾਰਕਾ ਕਿਉਂ ਟੁੱਟਿਆ ਸੱਤ ਕਿਵੇਂ ਲੱਗੀ ਹੈ ਦਿਮਾਗ ਤੱਕ ਕਿਵੇਂ ਚਲੀ ਗਈ ਹੈ ਹੁਣ ਸਭ ਤੋਂ ਵੱਡੀ ਖਬਰ ਤੇ ਹਨ ਗੱਲ ਜਿਹੜੀ ਤੁਹਾਡੇ ਸਾਹਮਣੇ ਕਰੂੰਗਾ ਤੁਹਾਡੇ ਵੀ ਪੈਰਾਂ ਥੱਲੇ ਜ਼ਮੀਨ ਖਿਸਕ ਤੇ ਜਾਣੀ ਹੈ ਕਿ ਹੋ ਕਿਵੇਂ ਗਿਆ ਐਦਾਂ ਹੋ ਕਿਵੇਂ ਸਕਦਾ ਕਿਉਂਕਿ ਯਕੀਨ ਕਰਨਾ ਮੁਸ਼ਕਲ ਹੈ ਪਰ ਯਕੀਨ ਕਰਨਾ ਪੈਣਾ ਹੁਣ ਤਾਂ ਸੱਚ ਹੈ ਦੇਖੋ ਵੀ ਸਭ ਤੋਂ ਪਹਿਲਾ ਸਵਾਲ ਰਾਜਵੀਰ ਜਵੰਦਾ ਬਾਈਕ ਤੇ ਬੈੰਦੇਵੇਂ ਉਹ ਜਿਹੜਾ ਸੂਟ ਪਾਇਆ ਹੋਇਆ ਸੀ ਇੱਕ ਆਮ ਮੋਟਰਸਾਈਕਲ ਦੀ ਕੀਮਤ ਦਾ ਯਾਨੀ ਰਾਜਵੀਰ ਜਵੰਦਾ ਦੇ ਇੱਕ ਸੂਟ ਪਾਇਆ ਹੋਇਆ ਸੀ ਜਿਹਦੇ ਵਿੱਚ ਰੀੜ ਦੀ ਹੱਡੀ ਔਰ ਦੂਜੇ ਪਾਸੇ ਹੈਲਮਟ ਸੀ ਜਿਹੜਾ ਔਰ ਦਸਤਾਨੇ ਉਹ ਵੀ ਐਸੇ ਦਸਤਾਨੇ ਤੁਹਾਡਾ ਹੱਥ ਵੀ ਨਹੀਂ ਟਿਕ ਸਕਦਾ ਜੇਕਰ ਤੁਹਾਡੇ ਸੱਟ ਲੱਗਦੀ ਡਿੱਗ ਕੇ ਕੂਣੀਆਂ ਤੱਕ ਗੋਡਿਆਂ ਤੱਕ ਪੂਰਾ ਪ੍ਰੋਟੈਕਸ਼ਨ ਦੇ ਵਿੱਚ ਪੂਰਾ ਯਾਨੀ ਆਪਦੀ ਸਿਕਿਉਰਿਟੀ ਦੇ ਵਿੱਚ ਸੀ ਇੱਕ ਤਰ੍ਹਾਂ ਦਾ ਰਾਜਵੀਰ ਜਵੰਦਾ ਉਹ ਸੂਟ ਦੇ ਵਿੱਚ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਿਹਾ ਸੀ ਪਰ ਉਸ ਨੂੰ ਇਹ ਪਲਕ ਨਹੀਂ ਸੀ ਕਿ ਇਹ ਹੀ ਸੂਟ ਮੇਰੀ ਜਾਨ ਲੈ ਲੂਆ ਹੁਣ ਸਾਰੇ ਕਹਿੰਦੇ ਨੇ ਜੀ ਰੀੜ ਦੀ ਹੱਡੀ ਐਕਸੀਡੈਂਟ ਦੇ ਨਾਲ ਟੁੱਟੀ ਐ ਕਹਦੇ ਸਿਰ ਦੇ ਵਿੱਚ 6 ਵੱਜੀ ਐ ਮੰਨ ਲਈ ਗੱਲ ਪਰ ਇਹ ਟੁੱਟੀ ਕਿਉਂ ਐ ਦਰਸਲ ਦੇ ਵਿੱਚ ਜਿਹੜਾ ਸੂਟ ਪਾਇਆ ਸੀ ਉਹ ਸੂਟ ਇੰਨਾ ਖਸਿਆ ਹੋਇਆ ਸੀ ਕਿ ਰੀੜ ਦੀ ਹੱਡੀ ਜਾਂ ਦੇ ਸਿਰ ਦੇ ਵਿੱਚ ਇੰਨਾ ਮਹਿੰਗਾ ਹੈਲਮਟ ਲੱਗਿਆ ਹੋਵੇ ਤਹਾਨੂੰ ਪਤਾ ਕਿ ਹੈਲਮਟ ਦੇ ਨਾਲ ਸੱਟ ਨਹੀਂ ਲੱਗਦੀ ਤਾਂ ਫਿਰ ਇੰਨੇ ਮਹਿੰਗਾ ਹੋਣ ਦੇ ਬਾਵਜੂਦ 1 ਲੱਖ ਰੁਪਏ ਤੱਕ ਦਾ ਸਮਾਨ ਪਾਇਆ ਹੋਇਆ ਸੀ ਉਹ ਸੂਟ ਦੇ ਵਿੱਚ ਐਨਾ ਹਾਰਡਪਨ ਸੀ ਕਿ ਜਦੋਂ ਰਾਜੀਵ ਜਵੰਦਾ ਦਾ ਐਕਸੀਡੈਂਟ ਹੁੰਦਾ ਤਾਂ ਭਾਈ ਰੀੜ ਦੀ ਹੱਡੀ ਲਾ ਲਓ ਤੇ ਪੂਰੇ ਸਰੀਰ ਨੂੰ ਹੀ ਲਾ ਲਓ ਜਦੋਂ ਉਹਦਾ ਐਕਸੀਡੈਂਟ ਹੁੰਦਾ ਕੋਈ ਵੀ ਸਰੀਰ ਨੂੰ ਯਾਨੀ ਇੱਧਰ ਉੱਧਰ ਹਿੱਲਣ ਡੁੱਲਣ ਦੀ ਕੋਈ ਸਪੇਸ ਨਹੀਂ ਸੀ ਕਿਉਂ ਕਿ ਰਾਜੀਵ ਜਵੰਦਾ ਦਾ ਸਰੀਰ ਬਿਲਕੁਲ ਇੱਕਦਮ ਕੱਸਿਆ ਹੋਇਆ ਸੀ ਇਕਦਮ ਕੋਈ ਵੀ ਸਪੇਸ ਨਹੀਂ ਮਿਲਿਆ ਕਿ ਸਰੀਰ ਆਏ ਹਿੱਲ ਸਕੇ ਜਾਂ ਹਿੱਲ ਸਕੇ ਇਸ ਕਰਕੇ ਰੀੜ ਦੀ ਹੱਡੀ ਯਾਨੀ 2 3 ਥਾਂ ਤੋਂ ਟੁੱਟ ਗਈ ਹੈ ਉਹ ਕਿਉਂ ਟੁੱਟੀ ਹੈ ਕਿਉਂਕਿ ਸੂਟ ਸੀ ਜਿਹੜਾ ਉਹ ਖਸਾ ਸੀ ਹਾਰ ਸੀ ਇਸ ਕਰਕੇ ਉਹ ਸੂਟ ਦੇ ਵਿੱਚ ਕਾਲੇ ਨਿਵਾਜ ਦੇ ਵਿੱਚ ਹੋਣੀ ਬੈਠੀ ਸੀ ਹੈਲਮਟ ਇੰਨਾ ਮਹਿੰਗਾ ਆਮ ਹੈਲਮਟ ਦੇ ਵਿੱਚ ਨਹੀਂ ਸੱਟ ਲੱਗਦੀ ਬੰਦੇ ਦੇ ਸਿਰ ਤੇ ਤੇ ਜਿਹੜਾ ਰਾਜਵੀਰ ਜਵੰਦਾ ਕੋਲ ਮੋਟਰਸਾਈਕਲ ਸੀ ਦੇਖੋ 27 ਲੱਖ ਦਾ ਸੀ ਪਰ ਦੂਜੇ ਪਾਸੇ ਹੈਲਮਟ ਸੀ ਜਿਹੜਾ ਉਹ ਬਹੁਤ ਹੀ ਕੀਮਤ ਦੱਸੀ ਜਾ ਰਹੀ ਹੈ ਫੇਰ ਵੀ ਉਸ ਬੰਦੇ ਦੇ ਸਿਰ ਤੇ ਸੱਤ ਵੱਜੀ ਹੈ ਹੁਣ ਇਹਦੇ ਵਿੱਚ ਤੁਸੀਂ ਕੀ ਲਾਓਗੇ ਇੱਕ ਐਡਾ ਹਾਰ ਮਟੀਰੀਅਲ ਦਾ ਸੂਟ ਉਹਦਾ ਹੈਲਮਟ ਇਹਦਾ ਜ਼ਿੰਮੇਵਾਰੀ ਕਿਹਨੂੰ ਜਾਂਦੀ ਹੈ ਦਾ ਦੋਸ਼ ਕਿਹਦੇ ਉੱਤੇ ਲੱਗਦਾ ਜਿਹੜੇ ਲੋਕਾਂ ਨੇ ਬਾਈਕ ਦਿੱਤੀ ਬਾਈਕ ਦੇਣ ਵਾਲਿਆਂ ਦੇ ਉੱਤੇ ਜਾਂਦਾ ਜਿਹੜੇ ਲੋਕਾਂ ਤੋਂ ਬਾਈਕ ਖਰੀਦੀ ਉਹਦਾ ਛੂਟ ਪਾਇਆ ਗਿਆ ਉਹਨੂੰ ਸੂਟ ਦਿੱਤਾ ਗਿਆ ਤਾਂ ਉਹਨਾਂ ਲੋਕਾਂ ਤੇ ਐਕਸ਼ਨ ਹੋਣਾ ਬਣਦਾ ਹੈ ਕਿਉਂਕਿ ਇੱਕ ਪਾਸੇ ਪ੍ਰੋਟੈਕਸ਼ਨ ਬੰਦੇ ਦੀ ਸੇਫਟੀ ਹੈ ਪਰ ਸੇਫਟੀ ਦੇ ਨਾਂ ਤੇ ਇੱਕ ਆਮ ਹੈਲਮਟ ਤੋਂ ਵੀ ਜਿਆਦਾ ਯਾਨੀ ਕਿ ਨਰਮ ਚੀਜ਼ ਦੇ ਦਿੱਤੀ ਜੀਦੇ ਵਿੱਚ ਕੇ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਇੱਕੋ ਸੂਟ ਦੇ ਕਾਰਨ ਬਹੁਤ ਵੱਡਾ ਝਟਕਾ ਲੱਗਿਆ ਇਸ ਗੱਲ ਨੂੰ ਸੱਚ ਜਾਣੋ ਐਨੇ ਪੈਸੇ ਲਾ ਕੇ ਵੀ ਆਪਣੇ ਸੂਟ ਦੇ ਕਾਰਨ ਉਹਨੂੰ ਲੱਗਦਾ ਸੀ ਕਿ ਮੈਂ ਸੇਫ ਹਾਂ ਪਰ ਫੇਰ ਵੀ ਰਾਜਵੀਰ ਜਵੰਦਾ ਸਾਡੇ ਵਿੱਚ ਨਹੀਂ ਹੈ ਇਹਦਾ ਮਤਲਬ ਕੀ ਹੈ ਕਿਸੇ ਨੇ ਕੱਢਿਆ ਕੋਈ ਕਹਿੰਦਾ ਜੀ ਠੱਠੇ ਚ ਵੱਜ ਗਿਆ ਜਾਂ ਗੱਡੀ ਚ ਵੱਜ ਗਿਆ ਮੰਨ ਲਈ ਗੱਲ ਐਕਸੀਡੈਂਟ ਤਾਂ ਹੋ ਗਿਆ ਪਰ ਭਾਈ ਜਿਹੜਾ ਸੂਟ ਪਾਇਆ ਸੀ ਕਮ ਸੇ ਕਮ ਸਿਰ ਦਾ ਹੈਲਮਟ ਸਿਰ ਨੂੰ ਤਾਂ ਪ੍ਰੋਟੈਕਟ ਕਰਦਾ ਔਰ ਦੂਜੇ ਪਾਸੇ ਜਿਹੜੇ ਰੀਡ ਦੀ ਹੱਡੀ ਤੱਕ ਸ਼ੂਟ ਪਾਏ ਹੋਏ ਸੀ ਕਹਿੰਦੇ ਜੀ ਰੀਡ ਦੀ ਹੱਡੀ ਦੇ ਵਾਸਤੇ ਸੇਫਟੀ ਸੀ ਉਹ ਸੂਟ ਦੇ ਅੰਦਰ ਕਿ ਕੋਈ ਵੀ ਮੇਰੇ ਤੇ ਫ੍ਰੈਕਚਰ ਨਾ ਹੋ ਜਾ ਮੈਂ ਜੇਕਰ ਮੈਂ ਡਿੱਗਦਾ ਵੀ ਆ ਤਾਂ ਫੇਰ ਉਹ ਸੂਟ ਰਾਜਵੀਰ ਜਵੰਦਾ ਨੂੰ ਉਸੇ ਜਗ੍ਹਾ ਤੋਂ ਚੋੜਦਾ ਜਿੱਥੋਂ ਕਿ ਉਸ ਜਗ੍ਹਾ ਦੇ ਸ਼ੇਫਟੀ ਬਣਾਈ ਗਈ ਸੀ ਤਾਂ ਹੁਣ ਤੁਸੀਂ ਦੱਸੋ ਜਿਹੜਾ ਸੂਟ ਰਾਜਵੀਰ ਜਵੰਦਾ ਨੂੰ ਦਿੱਤਾ ਗਿਆ ਇਹ ਸੋਚੀ ਸਮਝੀ ਸਾਜ਼ਿਸ਼ ਹੈ ਉਹ ਸੂਟ ਦੇ ਵਿੱਚ ਕਮੀ ਸੀ ਐਸ ਕਰਕੇ ਇਹਨਾਂ ਤੇ ਬਹਿਨ ਲੱਗਣਾ ਚਾਹੀਦਾ ਐਕਸ਼ਨ ਵੀ ਹੋਣਾ ਚਾਹੀਦਾ ਕਿਉਂਕਿ ਰਾਜਵੀਰ ਜਵੰਦਾ ਹੀ ਨਹੀਂ ਬਲਕਿ ਪਤਾ ਨਹੀਂ ਕਿੰਨੇ ਕੁ ਮੁਲਕ ਦੇ ਅੰਦਰ ਸਾਡੇ ਨੌਜਵਾਨ ਇਸ ਗੱਲਾਂ ਦੇ ਨਾਲ ਮੌਧੇਰਾ ਵਧਣਗੇ ਤੜੀਗਾ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਦੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਰਾਜਵੀਰ ਜੋਹੰਦਾ ਜ਼ਿੰਦਗੀ ਨਾਲ ਭਰਪੂਰ ਨੌਜਵਾਨ ਸੀਗੇ ਜ਼ਿੰਦਗੀ ਨੂੰ ਇੰਜੋਏ ਕਰਦੇ ਸੀਗੇ ਇਸ ਲਈ ਉਹ ਆ ਜਿਹੜੇ ਆ ਅਕਸਰ ਔਕਾਤ ਮੋਟਰਸਾਈਕਲ ਦੇ ਉੱਤੇ ਲੌਂਗ ਡਰਾਈਵ ਤੇ ਨਿਕਲ ਜਾਂਦੇ ਸੀਗੇ ਜੇ ਤਾਂ ਉਹਨਾਂ ਨੇ ਇੱਕ ਛੋਟਾ ਜਿਹਾ ਵਲੌਗ ਵੀ ਬਣਾਇਆ ਵਲੌਗਿੰਗ ਕਰਦੇ ਸੀਗੇ ਇਸ ਐਕਸੀਡੈਂਟ ਤੋਂ ਪਹਿਲੇ ਉਹਨਾਂ ਨੇ ਪੂਰੇ ਆਪਣੇ ਹਫਾਜ਼ਤ ਦੇ ਕਦਮ ਆਤ ਕੀਤੇ ਸੀਗੇ ਪ੍ਰੋਪਰ ਉਹਨਾਂ ਨੇ ਸੂਟ ਪਾਇਆ ਸੀਗਾ ਹੈਲਮਟ ਸਿਰ ਤੇ ਪਾਇਆ ਸੀ ਗਲਵਜ਼ ਪਾਏ ਸੀਗੇ ਗੋਡਿਆਂ ਨੂੰ ਉਹਨਾਂ ਨੇ ਬਚਾਉਣ ਵਾਸਤੇ ਉਹਨਾਂ ਉੱਤੇ ਵੀ ਕਵਰ ਚੜਾਏ ਸੀਗੇ ਆਪਣੇ ਵੱਲੋਂ ਉਹ ਪੂਰੀ ਤਿਆਰੀ ਦੇ ਨਾਲ ਨਿਕਲੇ ਸੀਗੇ ਕਿ ਅਗਰ ਖੁਦਾ ਨਾ ਖਾਸਤਾ ਕੋਈ ਵੀ ਐਸਾ ਹਾ ਹਾਦਸਾ ਪੇਸ਼ ਹੁੰਦਾ ਹੈ ਜਿਹਦੇ ਵਿੱਚ ਉਹ ਡਿਗਣ ਜਾਂ ਉਹਨਾਂ ਨੂੰ ਡਾਇਰੈਕਟ ਸੱਟ ਨਾ ਲੱਗੇ ਜਾਂ ਕੋਈ ਗਹਿਰੀ ਚੋਟ ਨਾ ਆਵੇ ਇਹ ਸਾਰੇ ਉਹਨਾਂ ਨੇ ਹੀ ਹਪਾਸਤਿਕ ਦਾਮਤ ਇਸ ਵਾਸਤੇ ਕੀਤੇ ਸੀ ਲੇਕਿਨ ਰੱਬ ਨੂੰ ਕੁਝ ਹੋਰ ਮਨਜ਼ੂਰ ਸੀਗਾ ਹੋਣੀ ਉਹਨਾਂ ਦੇ ਨਾਲ ਸੀ ਇਸ ਲਈ ਇਹ ਸਾਰੇ ਇੱਕ ਦਾਮਾਤ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਬਹੁਤ ਹੀ ਗਹਿਰੀਆਂ ਚੋਟਾਂ ਆਈਆਂ ਔਰ ਉਹਨਾਂ ਚੋਟਾਂ ਦੀ ਵਜ੍ਹਾ ਕੀ ਸੀਗੀ ਆਉਣ ਦੀ ਵੀ ਉਹਨਾਂ ਨੇ ਜਿਹੜਾ ਸੂਟ ਪਾਇਆ ਸੀ ਉਹ ਬਹੁਤ ਟਾਈਟ ਸੀਗਾ ਜਦੋਂ ਉਹ ਆ ਸਪੀਡ ਦੇ ਨਾਲ ਟਕਰਾਉਣ ਤੋਂ ਬਾਅਦ ਆ ਤੇ ਉਹਨਾਂ ਦੀ ਬਾਡੀ ਨੂੰ ਸਪੇਸ ਨਹੀਂ ਮਿਲੀ ਕਿ ਜਿਹੜੀ ਹੈ ਉਹ ਬਾਡੀ ਜਿਹੜੀ ਹੈ ਆਪਣੇ ਆਪ ਨੂੰ ਸਟੇਬਲ ਕਰ ਸਕੇ ਇਸ ਲਈ ਉਹਨਾਂ ਦੀ ਰੀਡ ਦੀ ਹੱਡੀ ਦੋ ਜਗ੍ਹਾ ਤੋਂ ਟੁੱਟ ਗਈ ਕਰਦਨ ਦਾ ਮਣਕਾ ਟੁੱਟ ਗਿਆ ਔਰ ਇਹ ਉਹ ਸਾਰੀਆਂ ਉਹਨਾਂ ਨੂੰ ਝੋਟਾਂ ਆਈਆਂ ਜਿਹੜੀਆਂ ਕਿ ਅਗਰ ਹਫਾਜ਼ਤਿਕਦਮਾਤ ਨਾ ਕੀਤੇ ਹੁੰਨ ਤੇ ਫਿਰ ਲਗਦੀਆਂ ਲੇਕਿਨ ਹੋ ਨੀ ਚੁਕੇ ਨਾਲ ਸੀਗੀ ਮੌਤ ਉਹਨਾਂ ਦੀ ਤੈਅ ਸੀਗੀ ਇਸ ਲਈ ਹਫਾਜ਼ਤਿਕਦਮਾਤ ਹੋਣ ਦੇ ਬਾਵਜੂਦ ਹਫਾਜ਼ਤੀ ਚੀਜ਼ਾਂ ਪਹੁੰਚਣ ਦੇ ਬਾਵਜੂਦ ਵੀ ਉਹਨਾਂ ਨੂੰ ਇਹ ਗੰਭੀਰ ਚੋਟਾਂ ਆਈਆਂ ਜਿਹੜੀ ਉਹਨਾਂ ਦੀ ਮੌਤ ਦਾ ਸਬਬ ਬਣੀਆਂ ਆ ਆਪਣੀ ਵੀਡੀਓ ਦੇ ਜ਼ਰੀਏ ਆਪਣੇ ਗਾਣਿਆਂ ਦੇ ਜ਼ਰੀਏ ਆਪਣੇ ਬੋਲਾਂ ਦੇ ਜ਼ਰੀਏ ਹਮੇਸ਼ਾ ਉਹ ਲੋਕਾਂ ਦੇ ਦਿਲਾਂ ਦੇ ਵਿੱਚ ਜਿੰਦਾ ਰਹਿਣਗੇ ਪਹਿਲੇ ਵੀ ਜਿੰਦਾ ਸੀਗੇ ਹੁਣ ਵੀ ਜਿੰਦਾ ਰਹਿਣਗੇ ਕਿਉਂਕਿ ਜਿਹੜੇ ਲੋਗ ਦੂਸਰੇ ਦੀਆਂ ਜ਼ਿੰਦਗੀਆਂ ਰੋਸ਼ਨ ਕਰਦੇ ਹੈਗੇ ਚੰਗੇ ਕੰਮ ਕਰਦੇ ਹੈ ਉਹ ਹਮੇਸ਼ਾ ਦੁਨੀਆ ਦੇ ਉੱਤੇ ਚਰਾਗ ਦੀ ਤਰ੍ਹਾਂ ਰੋਸ਼ਨ ਰਹਿੰਦੇ ਹੈਗੇ ਆ ਬਾਕੀ ਵੀਰੋ ਤੁਸੀਂ ਕੀ ਕਹੋਗੇ ਰਾਜਵੀਰ ਜਵੰਦਾ ਬਾਰੇ ਉਹਨਾਂ ਦੀ ਫੈਮਿਲੀ ਐਨੂ ਕੀ ਕਹਿਣਾ ਚਾਹੋਗੇ ਇਆਂ ਉਹਨਾਂ ਦੇ ਜਾਣ ਤੋਂ ਬਾਅਦ ਤੁਹਾਡੇ ਆਪਣੇ ਐਸਐਸਆਰ ਕੀ ਕਮੈਂਟਾਂ ਵਿੱਚ ਲਾਸਟ ਵਿੱਚ ਰੱਖਿਓ ਆਪਣਾ ਧਿਆਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼